ਸਾਰੇ ਦਰਸ਼ਕਾਂ ਨੂੰ ਜੈ ਭੋਲੇਨਾਥ। SMZ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨ ਔਲਖ। शिव की पूजा उच्च है पूजा, शिव जैसा कोई और ना दूजा। ਇਸ ਵਕਤ ਅਸੀਂ ਆਏ ਹਾਂ ਸ਼ਗਲਾ ਸ਼ਿਵਾਲਿਆ ਮੰਦਿਰ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਵਣ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ। ਅੱਜ ਪਹਿਲਾ ਦਿਨ ਵਾ, ਸਾਵਣ ਦੇ ਮਹੀਨੇ ਦਾ ਪਹਿਲਾ ਦਿਨ ਵਾ। ਇਸ ਮੰਦਿਰ ਦੇ ਵਿੱਚ, ਸ਼ਗਲਾ ਸ਼ਿਵਾਲਿਆ ਮੰਦਿਰ ਦੇ ਵਿੱਚ ਪ੍ਰਾਚੀਨ ਸ਼ਿਵਲਿੰਗ ਹੈ, ਜਿਹੜਾ ਕਿ ਧਰਤੀ ਦੇ ਵਿੱਚੋਂ ਆਪਣੇ ਆਪ ਬਾਹਰ ਉੱਭਰਿਆ ਵਾ। ਆਪਾਂ ਤੁਹਾਨੂੰ ਅੱਜ ਉਹਦੇ ਦਰਸ਼ਨ ਕਰਾਵਾਂਗੇ। ਕਿਹਾ ਜਾਂਦਾ ਹੈ ਕਿ ਪਾਰਬਤੀ ਮਾਂ ਨੇ ਸ਼ਿਵ ਸ਼ੰਕਰ ਜੀ ਨੂੰ ਇਸ ਮਹੀਨੇ ਖੁਸ਼ ਕੀਤਾ ਸੀ। ਕਈ ਕਰੋੜਾਂ, ਕਈ ਅਰਬਾਂ ਸਾਲਾਂ ਦੀ ਤਪੱਸਿਆ ਤੋਂ ਬਾਅਦ ਇਸ ਮਹੀਨੇ ਸ਼ਿਵ ਸ਼ੰਕਰ ਜੀ ਪ੍ਰਸੰਨ ਹੋਏ ਸੀਗੇ। ਇਸ ਮਹੀਨੇ ਨੂੰ ਬੜਾ ਪਾਵਨ ਮਹੀਨਾ ਮੰਨਿਆ ਜਾਂਦਾ ਵਾ। ਇਸ ਮਹੀਨੇ ਸ਼ਿਵ ਸ਼ੰਕਰ ਜੀ ਨੇ ਕਿਹਾ ਸੀ, ਜਿਹੜਾ ਸੱਚੇ ਦਿਲ ਦੇ ਨਾਲ ਮੇਰੀ ਪੂਜਾ ਕਰੇਗਾ, ਉਸ ਨੂੰ ਹਰ ਵਰ ਪ੍ਰਾਪਤ ਹੋਵੇਗਾ।
ਖਾਸ ਕਰਕੇ ਲੜਕੀਆਂ ਜਿਹੜੀਆਂ ਕਿ ਸੋਮਵਾਰ ਦਾ ਵਰਤ ਰੱਖਦੀਆਂ ਵਾ ਅੱਛਾ ਵਰ ਪ੍ਰਾਪਤ ਕਰਨ ਦੇ ਲਈ। ਬਾਕੀ ਆਪਾਂ ਜਿਹੜੇ ਇੱਥੇ ਮਹੰਤ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੂਜਾ ਦੀ ਵਿਧੀ ਕੀ ਹੈ, ਕੀ ਖਾਣਾ ਚਾਹੀਦਾ ਵਾ, ਕਿਸ ਤਰ੍ਹਾਂ ਵਿਧੀ ਅਨੁਸਾਰ ਪੂਜਾ ਕਰਨੀ ਚਾਹੀਦੀ ਹੈ, ਫਲਾਹਾਰੀ ਵਰਤ ਕਿਹੜਾ ਹੁੰਦਾ ਵਾ, ਅਨਾਜ ਵਾਲਾ ਵਰਤ ਕਿਹੜਾ ਹੁੰਦਾ ਵਾ, ਕਿਸ ਟਾਈਮ ਖਾਣਾ ਚਾਹੀਦਾ ਵਾ, ਕਿਸ ਟਾਈਮ ਨਹੀਂ ਖਾਣਾ ਚਾਹੀਦਾ ਵਾ, ਕਿਸ ਤਰ੍ਹਾਂ ਪੂਜਾ ਕਰਨੀ ਚਾਹੀਦੀ, ਕਿੰਨੇ ਵਜੇ ਪੂਜਾ ਕਰਨੀ ਚਾਹੀਦੀ ਹੈ, ਸਾਰੀ ਵਿਧੀਆਂ ਆਪਾਂ ਮਹੰਤ ਜੀ ਕੋ ਪਤਾ ਕਰਾਂਗੇ ਕਿ ਤੇ ਸ਼ਿਵ ਸ਼ੰਕਰ ਜੀ ਨੂੰ ਕੀ ਚੜਾਉਣਾ ਚਾਹੀਦਾ ਵਾ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਮਹੰਤ ਜੀ ਨਾਲ ਕਰਾਂਗੇ ਗੱਲਬਾਤ। ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਹੁਣ ਸ਼ੰਗਲਾ ਸਵਾਲਾ ਦੇ ਮੰਦਿਰ ਦੇ। ਦੇਖੋ, ਇਸ ਵਕਤ ਜਿਹੜਾ ਪ੍ਰਾਚੀਨ ਮੰਦਿਰ ਸ਼ੰਗਲਾ ਸਵਾਲਾ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਇਹ ਜਿਹੜਾ ਮੰਦਿਰ ਵਾ ਪ੍ਰਾਚੀਨ ਮੰਦਿਰ ਵਾ। ਇਹ ਮੰਦਿਰ ਪ੍ਰਾਚੀਨ ਮੰਦਿਰ ਵਾ, ਤੁਹਾਨੂੰ ਅਸੀਂ ਉਹਦੇ ਦਰਸ਼ਨ ਕਰਾ ਰਹੇ ਹਾਂ। ਆਓ ਹੁਣ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ। ਹੁਣ ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਜਿਹੜਾ ਮੇਨ ਗੇਟ ਹੈ ਬੰਦ ਵਾ ਇਸ ਵਕਤ ਕਿਉਂਕਿ ਦੁਪਹਿਰ ਦਾ ਸਮਾਂ ਵਾ। ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ, ਸੰਗਤਾਂ ਅੰਦਰ, ਸੰਗਤਾਂ ਵੀ ਦਰਸ਼ਨ ਕਰਾਵਾਂਗੇ ਸੰਗਤਾਂ ਦੇ ਵੀ। ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ। ਜਿਹੜੇ ਭੋਲੇਨਾਥ ਪ੍ਰਗਟ ਹੋਏ ਨੇ, ਧਰਤੀ ਤੋਂ ਪ੍ਰਗਟ ਹੋਏ ਨੇ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਵਕਤ ਦੇਖੋ ਪੂਜਾ ਚੱਲਦੀ ਪਈ ਹੈ। ਇਸ ਵਕਤ ਪੂਜਾ ਚੱਲਦੀ ਪਈ ਹੈ ਅੰਦਰ। ਜਿਹੜੇ ਭਗਤ ਸ਼ਰਧਾਲੂ ਨੇ ਪੂਜਾ ਕਰਾ ਰਹੇ ਨੇ, ਜਿਹੜੇ ਇੱਥੇ ਦੇ ਪੰਡਿਤ ਜੀ ਨੇ ਉਹ ਪੂਜਾ ਕਰ ਰਹੇ ਨੇ, ਵਿਧੀ ਅਨੁਸਾਰ ਪੂਜਾ ਕਰ ਰਹੇ ਨੇ। ਤੁਹਾਨੂੰ ਦਰਸ਼ਨ ਕਰਾਣੇ। ਇਹ ਜਿਹੜਾ ਸ਼ਿਵਲਿੰਗ ਹੈ ਇਹ ਪ੍ਰਾਚੀਨ ਸ਼ਿਵਲਿੰਗ ਆ, ਪ੍ਰਾਚੀਨ ਸ਼ਿਵਲਿੰਗ ਹੈ। ਇਹ ਕੁਦਰਤੀ ਸ਼ਿਵਲਿੰਗ ਇੱਥੋਂ ਦੀ ਧਰਤੀ ਤੋਂ ਬਾਹਰ ਆਇਆ ਵਾ, ਇਹ ਆਪ ਨਹੀਂ ਰੱਖਿਆ, ਇਹ ਪ੍ਰਾਚੀਨ ਸ਼ਿਵਲਿੰਗ ਹੈ। ਪ੍ਰਾਚੀਨ ਸ਼ਿਵਲਿੰਗ ਦੇ ਦਰਸ਼ਨ ਕਰਾ ਰਹੇ ਤੁਹਾਨੂੰ। ਜਿਹੜੇ ਲੋਕ ਨਹੀਂ ਆ ਸਕੇ ਉਹ ਘਰੇ ਬੈਠੇ ਦਰਸ਼ਨ ਕਰ ਸਕਦੇ ਹੋ। ਉਹ ਵੇਖੋ, ਫੁੱਲ ਅਰਪਿਤ ਕੀਤੇ ਹੋਏ ਨੇ ਭਗਵਾਨ ਸ਼ੰਕਰ ਨੂੰ। ਭਗਵਾਨ ਸ਼ੰਕਰ ਨੂੰ ਫੁੱਲ ਅਰਪਿਤ ਕੀਤੇ ਹੋਏ ਨੇ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਵਕਤ। ਤਰਸ਼ੂਲ ਦੇਖੋ ਤੁਸੀਂ, ਕਿੰਨਾ ਸੁੰਦਰ ਤਰਸ਼ੂਲ ਨਜ਼ਰ ਆ ਰਿਹਾ ਵਾ। ਹੁਣ ਤੁਹਾਨੂੰ ਗਣੇਸ਼ ਜੀ ਦੀ ਮੂਰਤੀ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਮਾਤਾ ਦੇ ਦਰਸ਼ਨ ਕਰਾਉਂਦੇ ਹਾਂ। ਦੁਬਾਰਾ ਤੁਹਾਨੂੰ ਨੰਦੀ ਜੀ ਦੇ ਤੁਸੀਂ ਦਰਸ਼ਨ ਕਰੋ। ਇਹ ਵੀ ਸ਼ਿਵਲਿੰਗ ਨੇ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਸ਼ਿਵਲਿੰਗ ਜਿਹੜੇ ਸ਼ਿਵਲਿੰਗ ਹੈ, ਇਹ ਪ੍ਰਾਚੀਨ ਸ਼ਿਵਲਿੰਗ ਹੈ, ਧਰਤੀ ਤੋਂ ਆਪਣੇ ਆਪ ਕੁਦਰਤੀ ਬਾਹਰ ਆਇਆ ਹੋਇਆ ਸ਼ਿਵਲਿੰਗ ਹੈ। ਇਹ ਆਪ ਨਹੀਂ ਸ਼ਿਵਲਿੰਗ ਇੱਥੇ ਆਪ ਸਥਾਪਿਤ ਨਹੀਂ ਕੀਤਾ ਸ਼ਿਵਲਿੰਗ, ਇਹ ਪ੍ਰਾਚੀਨ ਸ਼ਿਵਲਿੰਗ ਹੈ, ਇਸ ਲਈ ਇਸ ਨੂੰ ਸ਼ਕਲਾ ਸ਼ਿਵਾਲਿਆ ਮੰਦਿਰ ਕਿਹਾ ਜਾਂਦਾ, ਪ੍ਰਾਚੀਨ ਸ਼ਕਲਾ ਸ਼ਿਵਾਲਿਆ ਮੰਦਿਰ ਕਿਹਾ ਜਾਂਦਾ ਵਾ। ਇਸ ਵਕਤ ਦੇਖੋ ਸ਼ਰਧਾਲੂ ਪੂਜਾ ਕਰਨ ਆਏ ਨੇ, ਸ਼ਰਧਾਲੂ ਪੂਜਾ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ। ਦੇਖੋ ਕਿਸ ਤਰ੍ਹਾਂ ਪੂਜਾ ਹੋ ਰਹੀ ਹੈ। ਹੁਣ ਭਗਵਾਨ ਸ਼ੰਕਰ ਨੂੰ ਦੁੱਧ ਦਾ ਅਭਿਸ਼ੇਕ ਕਰਵਾਇਆ ਜਾ ਰਿਹਾ ਵਾ। ਭਗਤਾਂ ਵੱਲੋਂ ਭਗਵਾਨ ਸ਼ੰਕਰ ਨੂੰ ਦੁੱਧ ਦਾ ਅਭਿਸ਼ੇਕ ਕਰਵਾਇਆ ਜਾ ਰਿਹਾ ਵਾ। ਦੁੱਧ ਦਾ ਅਭਿਸ਼ੇਕ ਕਰਵਾਇਆ ਜਾ ਰਿਹਾ ਭਗਵਾਨ ਸ਼ੰਕਰ ਨੂੰ। ਜਰਾ ਕੋਲ ਹੋ ਕੇ ਦਿਖਾਓ ਜਰਾ। ਥੱਲੇ ਕਰੋ, ਥੱਲੇ ਕਰੋ। ਦੇਖੋ ਕਿਸ ਤਰ੍ਹਾਂ ਦੁੱਧ ਦਾ ਅਭਿਸ਼ੇਕ ਕਰਾਇਆ ਜਾ ਰਿਹਾ ਵਾ ਭਗਤਾਂ ਵੱਲੋਂ। ਇਸ ਵਕਤ ਪ੍ਰਾਚੀਨ ਸ਼ਕਲਾ ਸ਼ਿਵਾਲਿਆ ਮੰਦਿਰ ਦੀ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ। ਆਜੋ ਸ਼ਰਧਾਲੂਆਂ ਦੇ ਵੀ ਦਰਸ਼ਨ ਕਰਾ ਦਿੰਦੇ ਤੁਹਾਨੂੰ। ਦੇਖੋ ਪੰਡਿਤ ਜੀ ਮੰਤਰ ਜਾਪ ਕਰ ਰਹੇ ਨੇ, ਮੰਤਰ ਉਚਾਰਨ ਕਰ ਰਹੇ ਨੇ, ਵਿਧੀ ਅਨੁਸਾਰ ਪੂਜਾ ਹੋ ਰਹੀ ਹੈ। ਹੁਣ ਤੁਹਾਨੂੰ ਅੰਦਰ ਦੇ ਬਾਕੀ ਸ਼ਕਲਾ ਸ਼ਿਵਾਲਿਆ ਦੇ ਦਰਸ਼ਨ ਕਰਾਉਂਦੇ ਹਾਂ। ਨੰਦੀ ਭਗਵਾਨ ਜੀ ਦੇ ਦਰਸ਼ਨ ਕਰੋ ਤੁਸੀਂ। ਜਿਹੜੇ ਭਗਤ ਨਹੀਂ ਆ ਸਕੇ ਉਹ ਇੱਥੇ ਬੈਠੇ, ਘਰੇ ਬੈਠੇ ਦਰਸ਼ਨ ਕਰ ਸਕਦੇ ਆ। ਹੁਣ ਇੱਧਰ ਕੈਮਰਾ ਮਾਰ ਕੇ ਦਿਖਾਓ ਜਰਾ। ਆ ਵੇਖੋ, ਮਹਾਮਾਈ ਨਾਲ ਹਨੂਮਾਨ ਜੀ, ਗਣੇਸ਼ ਜੀ, ਭਗਵਾਨ ਸ਼ੰਕਰ ਦੀਆਂ ਮੂਰਤੀਆਂ ਇੱਥੇ ਸਥਾਪਿਤ ਹੈ। ਇੱਥੇ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਿਤ ਹੈ। ਮਾਂ ਲక్ష్ਮੀ ਜੀ ਦੀ ਮੂਰਤੀ ਸਥਾਪਿਤ ਹੈ। ਹੁਣ ਤੁਹਾਨੂੰ ਆਪਾਂ ਇੱਧਰ ਲੈ ਕੇ ਜਾਂਦੇ ਹਾਂ, ਇੱਧਰ ਦੇ ਵੀ ਦਰਸ਼ਨ ਕਰਾਉਂਦੇ ਹਾਂ, ਤੁਹਾਨੂੰ ਸਾਰੇ ਮੰਦਿਰ ਦਰਸ਼ਨ ਕਰਾਵਾਂਗੇ। ਦੇਖੋ ਜਿਹੜੇ ਲੋਕ ਨਹੀਂ ਆ ਸਕੇ ਉਹ ਘਰੇ ਬੈਠੇ ਦਰਸ਼ਨ ਕਰ ਸਕਦੇ। ਮਾਂ ਸ਼ੇਰਾਂ ਵਾਲੀ ਦੇ ਤੁਸੀਂ ਦਰਸ਼ਨ ਕਰੋ, ਮਾਂ ਸ਼ੇਰਾਂ ਵਾਲੀ ਦੇ।
ਆਜੋ ਤੁਹਾਨੂੰ ਸ਼ਿਵਲਿੰਗ ਦੇ ਦਰਸ਼ਨ ਇੱਧਰ ਦੇਖੋ, ਇੱਧਰ ਵੀ ਭਗਵਾਨ ਭੋਲੇਨਾਥ ਸਥਾਪਿਤ ਨੇ, ਇੱਧਰ ਵੀ ਭਗਵਾਨ ਭੋਲੇਨਾਥ ਸਥਾਪਿਤ ਨੇ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਿਵਲਿੰਗ, ਤੁਹਾਨੂੰ ਹੋਰ ਸ਼ਿਵਲਿੰਗ ਦੇ ਵੀ ਦਰਸ਼ਨ ਕਰਾਣੇ ਆ। ਦਰਸ਼ਨ ਕਰੋ ਇੱਧਰ। ਆਜੋ ਸ਼੍ਰੀ ਬਾਲਾ ਜੀ ਦੇ ਵੀ ਤੁਸੀਂ ਦਰਸ਼ਨ ਕਰੋ। ਜਿਹੜੇ ਲੋਕ ਨਹੀਂ ਆ ਸਕੇ ਉਹ ਘਰੇ ਬੈਠੇ ਇਹ ਲਾਹਾ ਉਠਾਓ, ਘਰੇ ਬੈਠੇ ਲਾਹਾ ਉਠਾਓ, ਕਿਉਂਕਿ ਇਹ ਪਾਵਨ ਮਹੀਨਾ ਸਾਲ ਬਾਅਦ ਆਂਦਾ ਵਾ। ਇਹ ਬਹੁਤ ਹੀ ਸ਼ੁਭ ਦਿਹਾੜਾ, ਸ਼ੁਭ ਮਹੀਨਾ ਗਿਣਿਆ ਜਾਂਦਾ ਵਾ। ਇੱਧਰ ਦਰਸ਼ਨ ਕਰੋ। ਇੱਧਰ ਵੀ ਸ਼ਿਵਲਿੰਗ। ਆਓ ਤੁਹਾਨੂੰ ਹੁਣ ਇੱਧਰ ਵੀ ਸ਼ਿਵਲਿੰਗ ਕਾਫੀ ਸਥਾਪਿਤ ਨੇ, ਇੱਧਰ ਦੇ ਸ਼ਿਵਲਿੰਗ ਦੇ ਤੁਹਾਨੂੰ ਦਰਸ਼ਨ ਕਰਾਣੇ ਆ। ਇਹ ਸ਼ਗਲਾ ਸ਼ਿਵਾਲਿਆ ਮੰਦਿਰ ਦੇ ਜਿਹੜੇ ਸ਼ਿਵਲਿੰਗ ਨੇ, ਇੱਥੇ ਵੀ ਸ਼ਿਵਲਿੰਗ ਸਥਾਪਿਤ ਨੇ, ਤੁਹਾਨੂੰ ਉੱਥੇ ਦੇ ਦਰਸ਼ਨ ਕਰਾਣੇ ਆ। ਆਓ ਹੁਣ ਤੁਹਾਨੂੰ ਦੁਬਾਰਾ ਲੈ ਕੇ ਚੱਲਦੇ ਹਾਂ, ਦੁਬਾਰਾ ਲੈ ਕੇ ਚੱਲਦੇ ਹਾਂ, ਪ੍ਰਾਚੀਨ ਸ਼ਿਵਲਿੰਗ ਦੇ ਦਰਸ਼ਨ ਕਰਾਉਂਦੇ ਹਾਂ। ਦੁੱਧ ਦਾ ਅਭਿਸ਼ੇਕ ਭਗਤਾਂ ਵੱਲੋਂ ਕਰਾ ਦਿੱਤਾ ਗਿਆ ਵਾ। ਹੁਣ ਵਸਤਰ ਪਵਾਏ ਜਾ ਰਹੇ ਨੇ ਭਗਤਾਂ ਵੱਲੋਂ ਤੇ ਗੁਲਾਬ ਅਰਪਿਤ ਕੀਤੇ ਜਾ ਰਹੇ ਨੇ ਭਗਤਾਂ ਵੱਲੋਂ। ਵਿਧੀ ਅਨੁਸਾਰ ਪੂਜਾ ਕੀਤੀ ਜਾ ਰਹੀ ਹੈ। ਕੋਲ ਹੋ ਕੇ ਸ਼ਿਵਲਿੰਗ ਦੇ ਦਰਸ਼ਨ ਕਰਾਓ ਜਰਾ।
ਦੇਖੋ ਜਰਾ, ਭਗਵਾਨ ਸ਼ੰਕਰ ਨੂੰ ਫੁੱਲ ਅਰਪਿਤ ਕੀਤੇ ਜਾ ਰਹੇ ਨੇ।
हमारे पूजन को स्वीकार करना, आशीर्वाद देना और हमारी मनोकामना।
ਸ਼ਗਲਾ ਸ਼ਿਵਾਲਿਆ ਮੰਦਿਰ ਦੇ ਦਰਸ਼ਨ ਕਰਾ ਰਹੇ ਤੁਹਾਨੂੰ। ਜਿਹੜੇ ਲੋਕ ਨਹੀਂ ਆ ਸਕੇ, ਉਹ ਭਗਵਾਨ ਸ਼ੰਕਰ ਦੇ ਘਰੇ ਬੈਠੇ ਦਰਸ਼ਨ ਕਰ ਸਕਦੇ ਆ। ਇਹ ਜਿਹੜਾ ਸ਼ਿਵਲਿੰਗ ਹੈ, ਪ੍ਰਾਚੀਨ ਸ਼ਿਵਲਿੰਗ ਹੈ। ਇੱਥੇ ਭਗਵਾਨ ਭੋਲੇਨਾਥ ਆਪ ਸ਼ਿਵਲਿੰਗ ਦੇ ਰੂਪ ਵਿੱਚ ਵਿਰਾਜਮਾਨ ਹੋਏ ਸੀਗੇ। ਇਹ ਆਪ ਸਥਾਪਿਤ ਨਹੀਂ ਕੀਤਾ, ਭਗਵਾਨ ਭੋਲੇਨਾਥ ਆਪ ਸ਼ਿਵਲਿੰਗ ਦੇ ਰੂਪ ਵਿੱਚ ਇੱਥੇ ਵਿਰਾਜਮਾਨ ਹੋਏ ਸੀਗੇ। ਤੁਸੀਂ ਜਿਹੜੇ ਲੋਕ ਨਹੀਂ ਆ ਸਕੇ ਸਾਵਣ ਦੇ ਪਾਵਨ ਮਹੀਨੇ ਵਿੱਚ, ਸਾਵਣ ਦੇ ਪਾਵਨ ਮਹੀਨੇ ਵਿੱਚ ਜਿਹੜੇ ਲੋਕ ਨਹੀਂ ਆ ਸਕੇ, ਕਿਉਂਕਿ ਇਹ ਜਿਹੜਾ ਮਹੀਨਾ ਵਾ ਬਹੁਤ ਹੀ ਲਾਭਦਾਇਕ ਕਿਹਾ ਜਾਂਦਾ ਵਾ। ਇਸ ਮਹੀਨੇ ਦੇ ਵਿੱਚ ਹਰ ਇਨਸਾਨ ਨੂੰ ਜਿਹੜਾ ਸੱਚੇ ਦਿਲ ਦੇ ਨਾਲ ਭੋਲੇਨਾਥ ਦੀ ਪੂਜਾ ਕਰਦਾ ਵਾ, ਉਸ ਨੂੰ ਵਰ ਮਿਲਦਾ ਵਾ। ਹੁਣ ਗੱਲਬਾਤ ਕਰਦੇ ਆ ਜਿਹੜੇ ਇੱਥੇ ਦੇ ਮਹੰਤ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹੁਣ ਸਾਡੇ ਨਾਲ ਮੌਜੂਦ ਨੇ ਇਸ ਵਕਤ ਮਹੰਤ ਦੇਸ਼ਪੁਰੀ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਸਾਵਣ ਨੂੰ ਲੈ ਕੇ ਕਿ ਸਾਵਣ ਕਿਉਂ ਮਨਾਇਆ ਜਾਂਦਾ ਵਾ, ਕੀ ਵਿਧੀ ਹੈ, ਕਿਸ ਤਰ੍ਹਾਂ ਪੂਜਾ ਕਰਨੀ ਚਾਹੀਦੀ, ਸਾਰੀ ਗੱਲਬਾਤ ਕਰਾਂਗੇ, ਸਾਰਾ ਕੁਝ ਪੁੱਛਾਂਗੇ ਉਹਨਾਂ ਨੂੰ। ਦਰਸ਼ਕ ਜਾਣਨ ਵੀ ਕਿਸ ਤਰ੍ਹਾਂ ਪੂਜਾ ਕੀਤੀ ਜਾਂਦੀ ਹੈ। ਜੈ ਭੋਲੇਨਾਥ ਜੀ।
ਜੈ ਭੋਲੇਨਾਥ। ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸ਼ੰਗਲਾ ਵਾਲਾ ਸ਼ਿਵਾਲਾ ਤੋਂ ਸਾਰੇ ਲੁਧਿਆਣਾ ਵਾਸੀ, ਦੇਸ਼ ਵਾਸੀ ਔਰ Punjab ਵਾਸੀਆਂ ਨੂੰ ਸ਼ਿਵਰਾਤਰੀ ਸਾਵਣ ਦੇ ਪਹਿਲੇ ਸੋਮਵਾਰ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਵੀ ਭੋਲੇਨਾਥ ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇਣ।
ਅੱਛਾ ਮਹੰਤ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਸਾਵਣ ਜਿਹੜਾ ਮਹੀਨਾ ਵਾ, ਇਹ ਕਿਉਂ ਮਨਾਇਆ ਜਾਂਦਾ ਵਾ?
12 ਮਹੀਨਿਆਂ ਦੇ ਵਿੱਚੋਂ ਸਾਵਣ ਦਾ ਮਹੀਨਾ ਸਭ ਨਾਲੋਂ ਸ਼ੁੱਧ ਮਹੀਨਾ ਮੰਨਿਆ ਗਿਆ। ਮੇਨ ਕਾਰਨ ਸਾਵਣ ਦਾ ਇਹ ਕਿ ਸਾਵਣ ਦੇ ਮਹੀਨੇ ਦੇ ਵਿੱਚ ਨਵਰਾਤਰੇ ਵੀ ਹੋਰ ਕਾਫੀ ਤਿਉਹਾਰ ਆਉਂਦੇ ਆ ਜੋ ਸਾਲ 'ਚ ਆਉਂਦੇ ਆ। ਸਭ ਨਾਲੋਂ ਵੱਡਾ ਸਾਵਣ ਮਨਾਉਣ ਦਾ ਮਹੱਤਵ ਇਹ ਹੈ ਵੀ ਭਗਵਾਨ ਭੋਲੇਨਾਥ ਜੀ ਇਸ ਸਾਲ ਇਸ ਮਹੀਨੇ ਦੇ ਵਿੱਚ ਜਦੋਂ ਮਾਂ ਪਾਰਵਤੀ ਜੀ ਨੇ ਕਈ ਵਰਸ਼ ਕਰੋੜ ਵਰਸ਼ ਤਪੱਸਿਆ ਕੀਤੀ ਤੇ ਭਗਵਾਨ ਭੋਲੇਨਾਥ ਨੂੰ ਪਾਇਆ, ਤਾਂ ਮਾਂ ਬਹੁਤ ਪ੍ਰਸੰਨ ਹੋਈ ਮੇਰੀ ਮਾਂ ਪਾਰਵਤੀ। ਤਾਂ ਭੋਲੇ ਸ਼ੰਕਰ ਜੀ ਨੇ ਇਹ ਵਰਦਾਨ ਦਿੱਤਾ ਵੀ ਸਾਵਣ ਦਾ ਮਹੀਨਾ ਮੈਨੂੰ ਬਹੁਤ ਪ੍ਰਿਯ ਹੈ, ਜਿਹੜਾ ਇਸ ਮਹੀਨੇ ਮੇਰੇ ਗੰਗਾ ਜਲ, ਅੱਕ ਧਤੂਰਾ, ਬੇਲਪੱਤਰ, ਦੁੱਧ, ਚਾਹੇ ਇੱਕ ਬੂੰਦ ਜਲ ਦੀ ਚੜ੍ਹਾ ਦੇਵੇ, ਮੈਂ ਉਹਦੀ ਸਾਰੀ ਮਨੋਕਾਮਨਾ ਪੂਰੀਆਂ ਕਰਾਂਗਾ ਜੀ।
ਅੱਛਾ, ਇਸ ਲਈ ਸਾਵਣ ਦਾ ਮਹੀਨਾ ਮਨਾਇਆ ਜਾਂਦਾ ਵਾ ਕਿਉਂਕਿ ਵਰ ਦੇ ਰੂਪ ਦੇ ਵਿੱਚ ਪਾਰਵਤੀ ਮਾਂ ਨੇ ਸ਼ਿਵ ਸ਼ੰਕਰ ਜੀ ਨੂੰ, ਭਗਵਾਨ ਭੋਲੇਨਾਥ ਨੂੰ ਪਾ ਲਿੱਤਾ ਸੀਗਾ।
ਹਾਂਜੀ, ਬਿਲਕੁਲ ਜੀ। ਭਗਵਾਨ ਸ਼ੰਕਰ ਜਿਹੜੀ ਤਪੱਸਿਆ ਨਾਲ ਪ੍ਰਸੰਨ ਹੋ ਕੇ ਪ੍ਰਗਟ ਹੋਏ ਤੇ ਮਾਂ ਦੀ ਤਪੱਸਿਆ ਸਫਲ ਹੋਈ, ਤਾਂ ਕਰਕੇ ਭੋਲੇਨਾਥ ਨੇ ਜਦੋਂ ਮਾਂ ਦੇ ਚਿਹਰੇ ਤੇ ਨੂਰ ਦੇਖਿਆ ਇੰਨਾ, ਤਾਂ ਉਹਨਾਂ ਨੇ ਇਹ ਵਰ ਦਿੱਤਾ ਵੀ ਕਲਯੁਗ ਦੇ ਵਿੱਚ ਜਿਹੜਾ ਸਾਵਣ ਦੇ ਮਹੀਨੇ ਦੇ ਇਸ ਮਹੀਨੇ ਦੇ ਵਿੱਚ ਮੇਰੀ ਤਪੱਸਿਆ ਕਰੇਗਾ ਤਾਂ ਮੈਂ ਉਹਨੂੰ ਵਰ ਦਿਆਂਗਾ, ਤੇ ਇਸ ਮਹੀਨੇ ਨੂੰ ਸਾਵਣ ਮਾਸ ਰੱਖਿਆ ਗਿਆ।
ਤੇ ਕੁਛ ਇੱਕ ਵਿਸ਼ਨੂੰ ਜੀ ਦਾ ਵੀ ਕਿਹਾ ਜਾਂਦਾ ਵਾ, ਵਿਸ਼ਨੂੰ ਜੀ ਕਰਕੇ, ਭਗਵਾਨ ਵਿਸ਼ਨੂੰ ਜੀ ਕਰਕੇ ਵੀ ਸਾਵਣ ਦਾ ਮਹੀਨਾ ਮਨਾਇਆ ਜਾਂਦਾ ਵਾ, ਉਹਨਾਂ ਦਾ ਵੀ ਦੱਸੋ ਥੋੜ੍ਹਾ।
ਉਹ ਹੈਗੇ ਜੀ, ਉਹਨਾਂ ਨੇ ਭਗਵਾਨ ਵਿਸ਼ਨੂੰ ਜੀ ਦਾ ਸੀਗੇ, ਉਹਨਾਂ ਨੇ ਜਦੋਂ ਭਗਵਾਨ ਭੋਲੇਨਾਥ ਜੀ ਨੂੰ ਪਤਾਲ ਲੋਕ ਦਾ ਸਾਰਾ ਸਾਮਰਾਜਯ ਭਗਵਾਨ ਸ਼ੰਕਰ ਨੂੰ ਦਿੱਤਾ ਤੇ ਉਸ ਤੋਂ ਬਾਅਦ ਆਪ ਫਿਰ ਸਵਰਗ 'ਚ ਚਲੇ ਗਏ, ਤਾਂ ਇਹ ਵੀ ਮਹੱਤਤਾ ਮੰਨੀ ਜਾਂਦੀ ਵੀ ਸਾਵਣ ਦੇ ਮਹੀਨਾ ਇਸ ਕਰਕੇ ਵੀ ਮਨਾਇਆ ਜਾਂਦਾ ਹੈ, ਭਗਵਾਨ ਭੋਲੇਨਾਥ ਜੀ ਸਾਵਣ ਦੇ ਮਹੀਨੇ ਪਤਾਲ ਲੋਕ 'ਚ ਹੁੰਦੇ।
ਅੱਛਾ, ਸਾਵਣ ਦਾ ਮਹੀਨਾ ਇਹ ਕਿੰਨੇ ਦਿਨ ਦਾ ਹੁੰਦਾ ਵਾ? ਪੰਡਿਤ ਜੀ, ਇਹ ਦੱਸੋ ਦਰਸ਼ਕਾਂ ਨੂੰ।
ਸਾਵਣ ਦਾ ਮਹੀਨਾ ਜੀ ਅਲੱਗ-ਅਲੱਗ ਪੱਧਤੀ ਦੇ ਹਿਸਾਬ ਨਾਲ ਹੈ। ਜਿਵੇਂ ਸਾਡੇ Punjab ਦੇ ਵਿੱਚ ਸੰਗਰਾਂਦ ਦਾ ਮਹੱਤਵ ਹੈ। ਤੁਸੀਂ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਚੱਲ ਜਾਓ, ਦਰਬਾਰ ਸਾਹਿਬ ਚੱਲ ਜਾਓ, ਸ਼੍ਰੀਖੰਡ ਦਰਬਾਰ ਸਾਹਿਬ ਚੱਲ ਜਾਓ, ਸੰਗਰਾਂਦ ਮਹੱਤਤਾ ਬਹੁਤ ਹੈ। Punjab ਦੇ ਵਿੱਚ ਸੰਗਰਾਂਦ ਤੋਂ ਸੰਗਰਾਂਦ ਮਨਾਇਆ ਜਾਂਦਾ, ਅਦਰਵਾਈਜ਼ ਪੂਰਨਮਾਸ਼ੀ ਤੋਂ ਪੂਰਨਮਾਸ਼ੀ ਮਨਾਇਆ ਜਾਂਦਾ। ਪਰ ਸਾਡੇ ਹੁਣ Punjab ਦੀ ਪੱਧਤੀ ਚੇਂਜ ਹੋ ਗਈ ਹੈ। ਲੋਕਾਂ ਦੀ ਆਪਣੀ ਆਸਥਾ ਹੈ ਜੀ, ਕੋਈ ਸਾਵਣ ਤੋਂ ਸ਼ੁਰੂ ਸੰਗਰਾਂਦ ਤੋਂ ਸੰਗਰਾਂਦ ਕਰਦਾ, ਕੋਈ ਪੂਰਨਮਾਸ਼ੀ ਤੋਂ ਪੂਰਨਮਾਸ਼ੀ ਕਰਦਾ। ਆਪਣੀ ਮਨ ਦੀ ਜਿੱਦਾਂ ਦਿਲ ਕਰਦਾ ਉੱਦਾਂ ਸਾਵਣ ਦਾ ਮਹੀਨਾ ਮਨਾ ਸਕਦਾ ਜੀ।
ਤੇ ਵੈਸੇ ਇਹ ਪੂਰਾ ਇੱਕ ਮਹੀਨੇ ਦਾ ਹੁੰਦਾ ਵਾ?
ਹਾਂਜੀ, ਜੇ ਸਾਵਣ ਸੰਗਰਾਂਦ ਤੋਂ ਮਨਾਈਏ ਤਾਂ ਹੁਣ 15 ਜੁਲਾਈ ਤੋਂ 15 ਅਗਸਤ ਤੱਕ, 16 ਜੁਲਾਈ ਤੋਂ 15 ਅਗਸਤ ਤੱਕ ਹੈ। ਉੱਦਾਂ ਮਨਾਈਏ ਤਾਂ 13 ਤਰੀਕ ਜੁਲਾਈ ਤੋਂ ਪੂਰਨਮਾਸ਼ੀ ਹੈ। ਉਸ ਤੋਂ ਬਾਅਦ ਜਿਹੜੀ ਅਗਸਤ ਦੀ ਪੂਰਨਮਾਸ਼ੀ ਹੋਊਗੀ, ਉਦੋਂ ਸਾਵਣ ਦਾ ਸਮਾਪਨ ਹੋਊਗਾ। ਉਹ 40 ਦਿਨ ਦਾ ਹੁੰਦਾ ਆਲਮੋਸਟ।
ਮਹੰਤ ਜੀ, ਇਹ ਦੱਸੋ ਕਿ ਪੂਜਾ ਕਰਨ ਦੀ ਕੀ ਵਿਧੀ ਹੈ? ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਈਆਂ ਨੂੰ ਵਿਧੀ ਨਹੀਂ ਪਤਾ ਹੁੰਦੀ ਵੀ ਕਿਸ ਤਰ੍ਹਾਂ ਪੂਜਾ ਕਰਨੀ ਹੈ, ਤੇ ਕੋਈ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ, ਤੇ ਯਾਨੀ ਕਿ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਕੋਲ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਗਲਤੀ ਨਾ ਹੋਵੇ, ਪੂਜਾ ਕਰਨ ਦੀ ਵਿਧੀ ਦੱਸੋ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਸਾਵਣ ਦੇ ਮਹੀਨੇ 4 ਸੋਮਵਾਰ ਹੈ। ਜਿਸ ਲੜਕੀਆਂ ਦੀ ਵਿਵਾਹ 'ਚ ਪ੍ਰੋਬਲਮ ਆਉਂਦੀ ਹੈ, ਕਿਸੇ ਵੀ ਕਾਰਜ 'ਚ ਕੋਈ ਪ੍ਰੋਬਲਮ ਆਉਂਦੀ ਹੈ, ਉਹ ਸੋਮਵਾਰ ਦਾ ਵਰਤ ਰੱਖੇ, ਚਾਹੇ ਨਿਰਜਲਾ ਰੱਖੇ, ਚਾਹੇ ਇੱਕ ਟਾਈਮ ਅਨਾਜ ਲੈ ਲਵੇ, ਚਾਹੇ ਇੱਕ ਟਾਈਮ ਫਲਾਹਾਰ ਕਰੇ, ਉਹ ਉਸ ਦਿਨ ਵਰਤ ਰੱਖਣ ਸੋਮਵਾਰ। ਵਿਧੀ ਅਨੁਸਾਰ ਸਾਵਨ ਮਾਸ ਦੇ ਸੋਮਵਾਰ ਦੀ ਕਥਾ ਪੜ੍ਹਨ। ਕਥਾ ਪੜ੍ਹਨ ਤੋਂ ਬਾਅਦ ਮੇਰੇ ਭੋਲੇਨਾਥ ਦਾ ਰੁਦਰ ਅਭਿਸ਼ੇਕ ਕਰਨ, ਜਲ ਅਭਿਸ਼ੇਕ ਕਰਨ, ਭਗਵਾਨ ਦਾ ਬੂੰਦ ਨਾਲ ਹੀ ਪ੍ਰਸੰਨ ਹੋ ਜਾਂਦੇ ਆ। ਪੰਚਾਮ੍ਰਿਤ ਇਸ਼ਨਾਨ ਕਰਕੇ ਵਰਤ ਰੱਖਣ, ਆਪਣੇ ਚਾਰ ਵਰਤ ਪੂਰੇ ਕਰਕੇ ਉਸ ਤੋਂ ਬਾਅਦ ਭੋਲੇਨਾਥ ਦੀ ਪੂਜਾ ਕਰਨ ਤੇ ਮੇਰੇ ਭੋਲੇਨਾਥ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ।
ਜਿਸ ਤਰ੍ਹਾਂ ਤੁਸੀਂ ਅੰਨ ਕਿਹਾ ਵਾ, ਅੰਨ ਦੇ ਵਿੱਚ ਕੀ ਕੀ ਖਾ ਸਕਦੇ ਆ ਇਹ ਕਿ ਕੀ ਨਹੀਂ ਖਾ ਸਕਦੇ?
ਫਲਾਹਾਰ ਹੈ, ਜੇ ਫਲਾਹਾਰ ਰੱਖੋਗੇ ਤਾਂ ਤੁਸੀਂ ਇੱਕ ਟਾਈਮ ਫਲ ਖਾ ਸਕਦੇ ਹੋ, ਦੋ ਟਾਈਮ ਵੀ ਖਾ ਲਓ। ਅਗਰ ਅਨਾਜ ਹੈ ਤਾਂ ਉਹਦੇ ਵਿੱਚ ਪੂਰੇ ਦਿਨ ਦੇ ਵਿੱਚ ਸ਼ਾਮ ਨੂੰ ਜਾਂ ਸਵੇਰੇ ਜਿੱਦਾਂ ਇੱਛਾ, ਦੋ ਪਰੌਂਠੀਆਂ, ਤਿੰਨ ਪਰੌਂਠੀਆਂ ਅਨਾਜ ਦੀਆਂ ਤੇ ਨਾਲ ਦੇਸੀ ਸ਼ੱਕਰ ਜਿਹੜੀ ਹੁੰਦੀ, ਉਹ 'ਚ ਦੇਸੀ ਘਿਓ ਪਾ ਕੇ ਉਹ ਇੱਕ ਟਾਈਮ ਖਾਣਾ ਖਾ ਸਕਦੇ ਹੋ, ਪਰ ਦਿਨ 'ਚ ਇੱਕ ਵਾਰੀ ਖਾਣਾ। ਫਲਾਹਾਰ ਤੁਸੀਂ ਚਾਹੇ ਦਿਨ 'ਚ ਤਿੰਨ ਵਾਰੀ ਖਾਓ, ਚਾਰ ਵਾਰੀ ਖਾਓ, ਇਹ ਤੁਹਾਡੀ ਇੱਛਾ ਹੈ।
ਇਹ ਫਲਾਹਾਰ ਔਰ ਅਨਾਜ ਦੇ ਵਿੱਚ ਵਰਤ ਵਿੱਚ ਕੋਈ ਡਿਫਰੈਂਟ ਹੈ? ਕੋਈ ਅਲੱਗ-ਅਲੱਗ ਵਰਤ ਹੁੰਦਾ ਵਾ ਕੀ?
ਅਲੱਗ-ਅਲੱਗ ਨਹੀਂ ਜੀ। ਦੇਖੋ, ਕਿਸੇ ਦੀ ਕੈਪੇਬਿਲਿਟੀ ਹੈ ਵੀ ਕੋਈ ਬੰਦਾ ਵਰਤ ਰੱਖਦਾ ਲੇਕਿਨ ਭੁੱਖਾ ਨਹੀਂ ਰਹਿਣਾ ਚਾਹੁੰਦਾ, ਥੋੜੀ ਦੇਰ ਤੋਂ ਬਾਅਦ ਭੁੱਖ ਲੱਗਦੀ, ਕੋਈ ਸ਼ੂਗਰ ਪੇਸ਼ੈਂਟ ਹੈ, ਉਹ ਆਪਣਾ ਫਲਾਹਾਰ ਰੱਖੇ, ਅੱਧੇ ਅੱਧੇ ਘੰਟੇ ਬਾਅਦ ਫਲ ਇੱਕ ਅੱਧੀ ਫਾੜੀ ਸੇਬ ਦੀ ਲੈ ਲਈ, ਕੋਈ ਲੈ ਲਈ। ਜੇ ਕੋਈ ਤੰਦਰੁਸਤ ਬੰਦਾ ਹੈ, ਉਹ ਪੂਰਾ ਦਿਨ ਰੱਖਣਾ ਚਾਹੁੰਦਾ। ਹੁਣ ਮੇਰੇ ਪਿਤਾ ਜੀ ਹੈ ਜਾਂ ਕੋਈ ਹੋਰ ਸੰਗਤ ਮੰਦਰਾਂ ਦੇ ਨਿਰਜਲ ਰੱਖਦੇ, ਪਾਣੀ ਨਹੀਂ ਪੀਂਦੇ ਜੀ।
ਹਾਂਜੀ, ਬਿਲਕੁਲ ਜੀ, ਪਾਣੀ ਨਹੀਂ ਪੀਂਦੇ ਜੀ ਉਹ। ਹਾਂਜੀ, ਉਹ ਸਵੇਰੇ ਅਰਲੀ ਉੱਠ ਕੇ ਪਾਣੀ ਪੀਣਗੇ, ਆਰਤੀ ਕਰਨਗੇ, ਮੰਦਰ ਸ਼ਿਵਾਲੇ ਆ ਕੇ ਮੈਂ ਆਰਤੀ ਕਰਾਂਗਾ ਤੇ ਇੱਥੇ ਜਲ ਗ੍ਰਹਿਣ ਕਰਨਗੇ।
ਇੱਕ ਮਹੀਨਾ ਪਾਣੀ?
ਨਹੀਂ ਜੀ, ਇੱਕ ਸੋਮਵਾਰ ਪੂਰਾ ਸੋਮਵਾਰ, ਫਿਰ ਅਗਲੇ ਸੋਮਵਾਰ ਫਿਰ ਨਿਰਜਲ ਰੱਖਣਗੇ, ਇਦਾਂ ਹੀ ਹੁੰਦਾ ਜੀ। ਹੁਣ ਕਈ ਸੰਤ ਹੈਗੇ ਆ ਸਾਡੇ ਕੋਲ ਆਂਦੇ ਆ, ਸਾਡੇ ਪੂਜਨੀय ਸੰਤ ਨਾਗੇ ਆ, ਉਹ 43 ਦਿਨ ਫਲਾਹਾਰ ਤੇ ਰਹਿੰਦੇ, 43 ਡੇ, 40 ਦਿਨ ਕੁਝ ਵੀ ਨਹੀਂ ਖਾਂਦੇ, ਫਲ ਤੇ ਰਹਿੰਦੇ ਜੀ।
ਅੱਛਾ, ਜਿਹੜਾ ਤੁਸੀਂ ਵਰਤ ਦੱਸਿਆ ਵਾ, ਅਨਾਜ ਜਾਂ ਫਲਾਹਾਰੀ, ਉਹ ਸੋਮਵਾਰ ਦੀ ਸੋਮਵਾਰ ਹੁੰਦਾ ਵਾ। ਤੇ ਜਿਹੜੇ ਪੂਰੇ ਮਹੀਨੇ ਦੀ ਵਿਧੀ ਦੱਸੋ ਸਾਨੂੰ, ਪੂਰੇ ਮਹੀਨੇ ਦੀ ਪੂਜਾ ਕਰਨ ਦੀ ਵਿਧੀ ਕੀ ਹੈ?
ਉਹ ਤਾਂ ਸਿਰਫ ਭਗਵਾਨ ਭੋਲੇਨਾਥ ਦੇ ਇਸ ਮਹੀਨੇ ਮੇਨ ਭੰਗ ਹੈ, ਅੱਕ ਹੈ, ਧਤੂਰਾ ਹੈ ਤੇ ਗੰਗਾ ਜਲ ਹੈ ਤੇ ਪੰਚਾ ਅੰਮ੍ਰਿਤ ਇਸ਼ਨਾਨ ਹੈ। ਉਹ ਤੁਸੀਂ ਇਸ ਮਹੀਨੇ ਦੀ ਮੇਨ ਪੱਧਤੀ ਇਹੀ ਹੈ ਵੀ ਤੁਸੀਂ ਇਹ ਚੀਜ਼ਾਂ ਨਾਲ ਮਹਾਦੇਵ ਨੂੰ ਪ੍ਰਸੰਨ ਕਰ ਸਕਦੇ ਹੋ। ਤੁਸੀਂ ਸਿਰਫ ਗੰਗਾ ਜਲ ਚੜਾਓ, ਕੱਲਾ ਜਲ ਚੜਾ ਕੇ ਇੱਕ ਪੱਤਰ, ਬੇਲ ਪੱਤਰ ਵੀ ਚੜਾਓ ਤਾਂ ਵੀ ਪ੍ਰਸੰਨ ਹੋ ਜਾਂਦੇ। ਇਸ ਮਹੀਨੇ ਇਹਦੀ ਪੱਧਤੀ ਜ਼ਿਆਦਾ ਜੀ।
ਅੱਛਾ ਮਹੰਤ ਜੀ, ਕਿਹਾ ਜਾਂਦਾ ਵਾ ਜਿੱਦਾਂ ਖੜੇ ਹੋ ਕੇ ਜਲ ਚੜਾਉਣਾ ਜਾਂ ਬੈਠ ਕੇ ਜਲ ਚੜਾਉਣਾ, ਕੋਈ ਇਹਦੀ ਵੀ ਕੋਈ ਵਿਧੀ ਹੁੰਦੀ ਹੈ? ਪੈਰ ਅੱਗੇ ਪਿੱਛੇ ਹੋਣੇ ਚਾਹੀਦੇ ਜਾਂ ਸਿੱਧੇ ਹੋਣੇ ਚਾਹੀਦੇ, ਇਸ ਤਰ੍ਹਾਂ ਵੀ ਕੋਈ ਵਿਧੀ ਹੁੰਦੀ ਹੈ?
ਦੇਖੋ ਜੀ, ਜਿੱਥੇ ਤੱਕ ਤਾਂ ਮੇਰੇ ਭਗਵਾਨ ਸ਼ੰਕਰ ਦੇ ਜਲ ਚੜਾਉਣ ਦੀ ਵਿਧੀ ਹੈ, ਜੇ ਬੰਦਾ ਕੋਈ ਬੈਠ ਨਹੀਂ ਸਕਦਾ, ਕੋਈ ਬੈਕ ਪੇਨ ਹੈ, ਕੁਛ ਹੈ, ਉਹ ਕਿਸੇ ਵੀ ਸਥਿਤੀ 'ਚ ਮਹਾਰਾਜ ਦੇ ਜਲ ਚੜਾ ਸਕਦਾ ਜੀ, ਕੋਈ ਇੱਦਾਂ ਦੀ ਗੱਲ ਨਹੀਂ। ਪਰ ਮੇਰੀ ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਚਾਹੇ ਉਹ ਸਾਡੇ ਸ਼ਿਵਾਲੇ ਆਂਦੇ ਚਾਹੇ ਕਿਸੇ ਵੀ ਜਾਣ, ਭਗਵਾਨ ਸ਼ੰਕਰ ਜਿਹੜੀ ਜਲਹਿਰੀ 'ਚ ਵਿਰਾਜਮਾਨ ਹੈ, ਜਿਸ 'ਚ ਵਿਰਾਜਮਾਨ ਹੈ, ਆਲੇ ਦੁਆਲੇ ਜਲਹਿਰੀ ਹੁੰਦੀ ਭੋਲੇਨਾਥ ਦੀ, ਮੇਰੀ ਉਹਨਾਂ ਸਭ ਨੂੰ ਬੇਨਤੀ ਹੈ ਵੀ ਉਹ ਆਪਣੇ ਜਿਹੜੇ ਗੋਡੇ ਹੈ ਨਾ ਜੀ, ਉਹ ਜਲਹਿਰੀ ਉੱਪਰ ਰੱਖਦੇ ਆ, ਉਹ ਪਾਪ ਹੈ ਜੀ। ਇਸ ਕਰਕੇ ਤੁਸੀਂ ਆਪਣੇ ਜਿਹੜੇ ਗੋਡੇ ਆ ਜ਼ਮੀਨ ਨਾਲ ਰੱਖੋ। ਜਦੋਂ ਆਪਾਂ ਕਿਸੇ ਤੋਂ ਫਰਿਆਦ ਕਰਦੇ ਹਾਂ ਜਾਂ ਕਿਸੇ ਤੋਂ ਮੰਗਦੇ ਹਾਂ, ਕਹਿੰਦੇ ਨਾ ਆਪਾਂ ਗੋਡਿਆਂ ਭਾਰ ਬਿਠਾਤਾ, ਤਾਂ ਉਹਨੂੰ ਜੇ ਮੰਗਣਾ ਤਾਂ ਰੱਬ ਤੋਂ ਮੰਗਣਾ, ਖੁੱਲ੍ਹ ਕੇ ਮੰਗੋ, ਤਾਂ ਆਪਣੇ ਜਿਹੜੇ ਨੀਜ਼ ਹੈ, ਜਿਹੜੇ ਗੋਡੇ, ਉਹ ਜ਼ਮੀਨ ਤੇ ਰੱਖ ਕੇ ਤੇ ਸਹੀ ਤਰ੍ਹਾਂ ਮੱਥਾ ਟੇਕੋ, ਇਹ ਦੋਨੋਂ ਘੁਟਨੇ ਜਲਹਿਰੀ ਦੇ ਉੱਪਰ ਨਾ ਰੱਖੋ।
ਸੁਣਨ ਦੇ ਵਿੱਚ ਆਇਆ ਵਾ ਕਿ ਜਿਸ ਤਰ੍ਹਾਂ ਕਿ ਜਿਹੜੀ ਇੱਕ ਤਾਂ ਜ਼ਮੀਨ ਤੋਂ ਉੱਪਰ ਸ਼ਿਵਲਿੰਗ ਹੁੰਦੀ ਹੈ, ਉਹਦੇ ਵਿੱਚ ਵੀ ਕਹਿੰਦੇ ਸੁਣਨ ਵਿੱਚ ਆਇਆ ਖੜੇ ਹੋ ਕੇ ਜਾਂ ਬੈਠ ਕੇ ਪਾਣੀ ਚੜਾਉਣਾ ਚਾਹੀਦਾ, ਜਲ ਚੜਾਉਣਾ ਚਾਹੀਦਾ ਵਾ। ਜਿਹੜੇ ਜ਼ਮੀਨ ਦੇ ਨਾਲ ਸ਼ਿਵਲਿੰਗ ਹੈ ਉਹਦੇ ਵਿੱਚ ਬੈਠ ਕੇ ਜਾਂ ਖੜੇ ਹੋ ਕੇ, ਇਹ ਕੀ, ਇਹਦੇ ਬਾਰੇ ਥੋੜਾ ਦੱਸੋ ਸਾਨੂੰ।
ਨਹੀਂ ਜੀ, ਇੱਦਾਂ ਦੀ ਕੋਈ ਪੱਧਤੀ ਨਹੀਂ ਹੈ ਜੀ। ਮੈਂ ਤਾਂ ਇੱਥੇ ਮੇਰੇ ਖਿਆਲ ਸਾਡੀ ਤਾਂ ਕਿੰਨੇ ਜਨਮ ਹੀ ਹੋ ਗਏ ਜੀ, ਕਿੰਨਵੀਂ ਪੀੜ੍ਹੀ ਹੈ ਮੇਰੀ, ਮੈਨੂੰ ਹੀ ਨਹੀਂ ਪਤਾ ਇੱਥੇ। ਭਗਵਾਨ ਸ਼ੰਕਰ ਇੱਥੇ ਪ੍ਰਗਟ ਹੈ, ਲੇਕਿਨ ਜਲ ਚੜਾਉਣ ਦੀ ਵਿਧੀ ਇਹੀ ਹੈ, ਵਿਧੀਵਤ ਚੌਂਕੜੀ ਮਾਰ ਕੇ ਆਪਣਾ ਤੇ ਤੁਸੀਂ ਜਲ ਚੜਾਓ ਮਹਾਰਾਜ ਦੇ। ਤੇ ਉਸ ਤੋਂ ਬਾਅਦ ਅਗਰ ਤੁਸੀਂ ਨਹੀਂ ਬੈਠ ਸਕਦੇ, ਕੋਈ ਗੱਲ ਨਹੀਂ, ਜਿਸ ਕੰਡੀਸ਼ਨ 'ਚ ਹੈ ਕਿ ਉੱਦਾਂ ਜਲ ਚੜਾਓ।
ਚਾਹੇ ਜ਼ਮੀਨ ਤੋਂ ਉੱਪਰ ਹੈ ਸ਼ਿਵਲਿੰਗ, ਚਾਹੇ ਨੀਚੇ।
ਚਾਹੇ ਉੱਪਰ ਹੈ ਜੀ, ਚਾਹੇ ਜ਼ਮੀਨ ਦੇ। ਹੁਣ ਮਹਾਰਾਜ ਸਵੈੰਭੂ ਪ੍ਰਗਟ ਅੰਦਰ ਭੋਲੇਨਾਥ ਸ਼ੰਗਲਾ ਵਾਲੇ, ਇਹਨਾਂ ਦਾ ਉੱਪਰ ਪਤਾ, ਅੰਤ ਨਹੀਂ ਪਤਾ ਕਿੱਥੇ ਹੈ ਜੀ। ਤੇ ਇਦਾਂ ਹੁਣ ਨਹੀਂ ਪਤਾ ਲੱਗ ਸਕਦਾ ਵੀ ਅੰਤ ਕਿੰਨਾ ਥੱਲੇ ਹੈ, ਕਿੱਥੇ ਤੱਕ ਵਿਰਾਜਮਾਨ ਹੈ। ਸਵੈੰਭੂ ਪ੍ਰਗਟ ਹੈ ਜੀ, ਇਹ ਸ਼ਿਵਲਿੰਗ ਸਥਾਪਿਤ ਨਹੀਂ ਕੀਤੇ ਹੋਏ, ਜ਼ਮੀਨ ਦੀ ਗਰਭ ਚੋਂ ਬਾਹਰ ਆਏ ਹੈ ਜੀ ਇਹ। ਇਸ ਕਰਕੇ ਕੋਈ ਪੱਧਤੀ ਨਹੀਂ ਇਦਾਂ ਦੀ ਹੈ। ਬਾਕੀ ਆਪਣੀ ਆਪਣੀ ਮਾਨਤਾ ਜੀ, ਹਰ ਇੱਕ ਬੁੱਕ ਲਿਖ ਦਿੰਦੇ, ਲੇਕਿਨ ਮਹਾਰਾਜ ਤਾਂ ਇੱਕ ਬੂੰਦ ਨਾਲ ਪ੍ਰਸੰਨ ਹੋ ਜਾਂਦੇ ਜੀ।
ਪੂਜਾ ਕਰਨ ਦਾ ਸਮਾਂ ਕੀ ਹੈ? ਪੂਜਾ ਕਿਸ ਟਾਈਮ ਕਰਨੀ ਚਾਹੀਦੀ ਹੈ? ਅੰਮ੍ਰਿਤ ਵੇਲੇ ਜਿਹਦਾ ਕਰਨੀ ਚਾਹੀਦੀ ਹੈ ਜਾਂ ਕਿਸ ਟਾਈਮ ਕਰਨੀ ਚਾਹੀਦੀ ਪੂਜਾ?
ਪੂਜਾ ਤਾਂ ਅੰਮ੍ਰਿਤ ਵੇਲੇ ਜੀ, ਸਵੇਰੇ ਮਾਰਨਿੰਗ ਜੀ। ਸਵੇਰੇ ਆਪਣਾ 3-4 ਵਜੇ ਉੱਠੋ, ਨਹਾਓ ਧੋਓ ਸੁੱਚੇ ਮੂੰਹ ਸ਼ਿਵਾਲੇ ਆਓ, ਜਲ ਚੜਾਓ ਭੋਲੇਨਾਥ ਦਾ, ਮਹਾਦੇਵ ਬਹੁਤ ਪ੍ਰਸੰਨ ਹੁੰਦੇ ਜੀ।
ਅੱਛਾ, ਜਿਹੜੇ ਲੋਕ ਪੂਜਾ 6, 7, 8 ਵਜੇ ਕਰਦੇ ਨੇ ਉਹ?
ਉਹਨਾਂ ਦਾ ਟਾਈਮ ਟੇਬਲ ਹੀ ਇੱਦਾਂ ਦਾ ਬਣਿਆ ਹੋਇਆ ਜੀ। ਲੇਕਿਨ ਪੂਜਾ ਦੀ ਵਿਧੀ ਜਿਹੜੀ ਜੋ ਸਨਾਤਨ ਧਰਮ ਦੇ ਨਾਲ ਹੈ, ਉਹ ਤਾਂ ਇਹੀ ਹੈ ਜੀ, ਮਾਰਨਿੰਗ ਤੁਸੀਂ ਮੱਥਾ ਟੇਕ ਸਕਦੇ ਹੋ, ਪਰ ਹਰ ਇੱਕ ਦਾ ਆਪਣਾ ਰੂਟੀਨ ਬਣਿਆ ਹੋਇਆ ਜੀ, ਉਹ ਆਪਣੀ ਰੂਟੀਨ ਨਾਲ ਆਉਂਦੇ ਆ। ਚਲੋ, ਮਹਾਰਾਜ ਸਭ ਨੂੰ ਹੀ ਦਿੰਦਾ ਜੀ।
ਅੱਛਾ, ਇਹ ਦੱਸੋ ਵੀ ਮੰਦਿਰ ਆਣਾ ਜ਼ਰੂਰੀ ਹੈ, ਲੋਕ ਘਰੇ ਬੈਠ ਕੇ ਵੀ ਪੂਜਾ ਕਰ ਸਕਦੇ ਨੇ?
ਬਿਲਕੁਲ, 101% ਕਰ ਸਕਦੇ ਜੀ। ਘਰੇ ਬੈਠ ਕੇ ਭੋਲੇਨਾਥ ਦੀ ਪੂਜਾ ਕੀਤੀ ਜਾ ਸਕਦੀ ਹੈ। ਤੁਸੀਂ ਆਪਣਾ ਘਰੇ ਮਹਾਦੇਵ ਦਾ, ਦੇਖੀਏ, ਡਿਪੈਂਡ ਕਰਦਾ ਜੀ, ਕਿਉਂਕਿ ਜਿਹੜੇ ਸ਼ਿਵਲਿੰਗ ਹੈ, ਭਗਵਾਨ ਭੋਲੇਨਾਥ ਜੀ ਹੈ, ਤੁਸੀਂ ਕਈ ਬੁੱਕਸ 'ਚ ਲਿਖਿਆ ਹੋਇਆ ਤੁਸੀਂ ਘਰੇ ਨਹੀਂ ਰੱਖ ਸਕਦੇ, ਲੇਕਿਨ ਨਾਰਮਲੀ ਜਿਹੜੇ ਹੈ ਤੁਸੀਂ ਘਰੇ 1 ਇੰਚ ਦੇ ਸ਼ਿਵਲਿੰਗ ਛੋਟੇ ਘਰੇ ਰੱਖ ਸਕਦੇ ਹੋ, ਜਿੱਥੇ ਜਲ ਬੇਲਪੱਤਰ ਚੜਾ ਸਕਦੇ ਹੋ, ਉਸ ਤੋਂ ਜ਼ਿਆਦਾ ਵੱਡਾ ਨਹੀਂ।
ਅੱਛਾ।
ਜਿਹੜੀ ਪਿੰਡੀ ਹੈ 1 ਇੰਚ ਦੀ ਚਾਹੀਦੀ ਜੀ ਬਸ। ਹਾਂਜੀ।
ਅੱਛਾ, ਤੁਸੀਂ ਕਿਹਾ ਘਰੇ ਸ਼ਿਵਲਿੰਗ ਨਹੀਂ ਰੱਖ ਸਕਦੇ, ਇਹਦਾ ਰੀਜ਼ਨ ਕੀ ਹੈ?
ਦੇਖੀਏ, ਜਿੱਦਾਂ ਆਪਾਂ ਪੰਜਾਬੀ 'ਚ ਕਹੀਏ, ਬੱਸ ਸਟੈਂਡ ਬੱਸਾਂ ਵਾਸਤੇ ਬਣਿਆ, ਸਟੇਸ਼ਨ ਟ੍ਰੇਨਾਂ ਵਾਸਤੇ ਬਣਿਆ, ਇੱਦਾਂ ਹੀ ਭਗਵਾਨ ਸ਼ੰਕਰ ਜੋ ਸੁੱਚਤਾ ਮੰਦਰ 'ਚ ਹੈ ਉਹ ਘਰੇ ਹੋ ਨਹੀਂ ਸਕਦੀ। ਬਹੁਤ ਰੇਅਰ ਹੈ ਜੀ। ਜੋ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ 'ਚ ਹੈਗੇ ਆ, ਉਹ ਘਰੇ ਨਹੀਂ ਹੋ ਸਕਦੀ। ਉੱਥੇ ਤੜਕਾ ਲੱਗਣਾ ਪਿਆਜ਼ ਦਾ, ਉੱਥੇ ਹੀ ਲਸਣ ਦਾ ਤੜਕਾ ਲੱਗਣਾ। ਆਪਾਂ ਜੁੱਤੀ ਪਾ ਕੇ ਵੀ ਜਾ ਸਕਦੇ ਹਾਂ, ਕਿਸੇ ਮੰਦਿਰ ਦੇ ਵਿੱਚ ਆਪਾਂ ਕੁਛ ਵੀ ਨਹੀਂ ਪਾ ਕੇ ਜਾ ਸਕਦੇ। ਔਰ ਇੱਥੇ ਸਾਰਾ ਦਿਨ ਮਹਾਦੇਵ ਦਾ ਉਚਾਰਨ ਹੁੰਦਾ, ਨਾਮ ਦਾ, ਗੁਰਦੁਆਰਾ ਸਾਹਿਬ 'ਚ ਮੇਰੇ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਹੁੰਦਾ, ਤਾਂ ਉੱਥੇ ਦੀ ਵਾਈਬ੍ਰੇਸ਼ਨ ਅਲੱਗ ਹੀ ਹੁੰਦੀ ਹੈ ਜੀ।
ਅੱਛਾ ਮਾਂ ਜੀ, ਜਿੱਦਾਂ ਤੁਸੀਂ ਕਿਹਾ ਵਾ ਅੱਕ, ਧਤੂਰਾ, ਭੰਗ, ਠੀਕ ਹੈ, ਫੁੱਲ, ਪਤਾਸੇ, ਜੋ ਸ਼ਰਧਾ ਵਾ ਉਹ ਤੁਸੀਂ ਭਗਵਾਨ ਭੋਲੇਨਾਥ ਨੂੰ ਚੜਾ ਸਕਦੇ ਹੋ। ਇਹ ਸ਼ਿਵਲਿੰਗ ਦੇ ਉੱਪਰ ਰੱਖਣਾ ਹੁੰਦਾ ਜਾਂ ਬਿਲਕੁਲ ਨਾਲ ਰੱਖਣਾ ਹੁੰਦਾ, ਸਾਈਡ ਤੇ ਰੱਖਣਾ ਹੁੰਦਾ, ਕਿਸ ਤਰ੍ਹਾਂ ਰੱਖਣਾ ਹੁੰਦਾ, ਇਹ ਵੀ ਵਿਧੀ ਦੱਸ ਦਿਓ।
ਜਿਹੜਾ ਤਾਂ ਪ੍ਰਸ਼ਾਦ ਹੈ ਉਹ ਤਾਂ ਭਗਵਾਨ ਦੇ ਚਰਨਾਂ 'ਚ ਅਰਪਿਤ ਕੀਤਾ ਜਾ ਸਕਦਾ ਹੈ। ਜਿਹੜੀ ਬਾਕੀ ਅੱਕ ਹੈ, ਧਤੂਰਾ, ਬੇਲਪੱਤਰੀ, ਉਹ ਭਗਵਾਨ ਸ਼ੰਕਰ ਦੇ ਮਸਤਕ ਤੇ ਉੱਪਰ ਰੱਖਿਆ ਜਾਂਦਾ ਹੈ।
ਮਸਤਕ ਤੇ ਰੱਖਿਆ।
ਹਾਂ, ਸਿਰ ਤੇ ਰੱਖਿਆ ਜਾਂਦਾ ਜੀ। ਬਾਕੀ ਜੋ ਪ੍ਰਸ਼ਾਦ ਹੈ, ਜੋ ਫਲਾਹਾਰ ਹੈ, ਉਹ ਸਿਰ ਤੇ ਨਹੀਂ ਰੱਖਿਆ ਜਾਊਗਾ, ਭੋਲੇਨਾਥ ਦੇ ਪਿੰਡੀ ਦੇ ਚਰਨਾਂ 'ਚ ਰੱਖਿਆ ਜਾਊਗਾ ਜੀ।
ਅੱਛਾ, ਦੁੱਧ ਵੀ ਚੜਾ ਸਕਦੇ ਆ ਤੇ ਕੱਚੀ ਲੱਸੀ ਵੀ ਚੜਾ ਸਕਦੇ ਆ?
ਦੋਨੋਂ ਬੈਸਟ ਹੈ ਜੀ। ਦੁੱਧ ਵੀ ਚੜਾ ਸਕਦੇ ਹੋ, ਕੱਚੀ ਲੱਸੀ ਵੀ ਚੜਾ ਸਕਦੇ ਹੋ, ਤੁਹਾਡੀ ਸ਼ਰਧਾ ਹੈ ਜੀ ਇਹ। ਤੁਸੀਂ ਦੁੱਧ ਦਾ ਪੈਕੇਟ ਵੀ ਚੜਾ ਸਕਦੇ ਹੋ। ਤੁਸੀਂ ਉਹ ਦੁੱਧ ਘਰੋਂ ਲਿਆਓ, ਗੋਕਾ ਦੁੱਧ ਲਿਆਓ, 2 ਚਮਚ ਉਹ 'ਚ ਜਲ ਪਾ ਲਓ, ਉਹ 'ਚ ਤੁਸੀਂ ਕਾਲੇ ਤਿਲ ਪਾ ਲਓ, ਉਹ ਚੜਾਓ, ਉਹ ਵੀ ਠੀਕ ਹੈ ਜੀ।
ਅੱਛਾ ਜੀ। ਹੋਰ ਕੋਈ ਵਿਧੀ ਹੋਵੇ ਸਾਡੇ ਜਿਹੜੇ ਦਰਸ਼ਕਾਂ ਜਿਹਨਾਂ ਨਾ ਪਤਾ ਹੋਵੇ, ਉਸ ਬਾਰੇ ਦੱਸੋ ਕੁਛ।
ਮੈਂ ਤਾਂ ਇਹੀ ਚਾਹੂੰਗਾ ਜੀ, ਭੋਲੇਨਾਥ ਦੇ ਕੱਚੀ ਲੱਸੀ ਔਰ ਦੁੱਧ ਦਾ ਅਭਿਸ਼ੇਕ ਮੰਡੇ ਦੀ ਮੰਡੇ, ਚਾਹੇ ਦੋ ਬੂੰਦਾਂ ਜਲ ਦੀਆਂ ਹੋਣ, ਚਾਹੇ ਦੋ ਬੂੰਦਾਂ ਦੁੱਧ ਦੀਆਂ ਹੋਣ, ਇਹ ਜ਼ਰੂਰ ਚੜਾਉਣਾ ਚਾਹੀਦਾ। ਉਹਨਾਂ ਪਰਿਵਾਰਿਕ ਸ਼ਾਂਤੀ ਮਿਲਦੀ ਹੈ, ਉਹਨਾਂ ਬੰਦੇ ਜਿਹੜਾ ਚੜਾ ਰਿਹਾ ਉਹਨੂੰ ਬਹੁਤ ਸ਼ਾਂਤੀ ਮਿਲਦੀ ਹੈ ਔਰ ਉਹਦੇ ਘਰ ਦਾ ਵਾਤਾਵਰਨ ਬਹੁਤ ਅੱਛਾ ਰਹਿੰਦਾ ਹੈ।
ਤੁਸੀਂ ਕਿਹਾ ਸੀਗਾ ਇੱਕ ਵੀ ਜਿਹੜੀ ਕੁਆਰੀ ਲੜਕੀਆਂ ਹੁੰਦੀਆਂ ਵਾ, ਉਹ ਵਰਤ ਰੱਖਦੀਆਂ ਵਾ ਸੋਮਵਾਰ ਦਾ, ਖਾਸ ਕਰਕੇ ਸਾਵਣ ਦੇ ਮਹੀਨੇ। ਇਹ ਕੀ ਰੀਜ਼ਨ ਕੀ ਹੈ ਵੀ ਉਹ ਕਿਉਂ ਵਰਤ ਰੱਖਦੀਆਂ ਵਾ? ਕੀ ਭਗਵਾਨ ਭੋਲੇਨਾਥ ਪ੍ਰਸੰਨ ਹੁੰਦੇ ਨੇ, ਕੀ ਵਰ ਵਧੀਆ ਮਿਲਦਾ ਵਾ, ਜਾਂ ਕੀ ਰੀਜ਼ਨ ਕੁਛ?
ਰੀਜ਼ਨ ਇਹੀ ਹੈ ਜੀ, ਮਾਂ ਪਾਰਵਤੀ ਨੇ ਭਗਵਾਨ ਸ਼ੰਕਰ ਨੂੰ ਇਸ ਮਹੀਨੇ ਦੇ ਵਿੱਚ ਵਰ ਦੇ ਰੂਪ 'ਚ ਪਾਇਆ, ਤਾਂ ਉਹਨਾਂ ਦਾ ਇਹੀ ਪ੍ਰਥਾ ਚੱਲਦੀ ਆ ਰਹੀ ਹੈ ਵੀ ਭਗਵਾਨ ਭੋਲੇਨਾਥ ਦੇ ਜੇ ਮਾਂ ਪਾਰਵਤੀ ਨੇ ਵਰ ਪਾਇਆ, ਅਗਰ ਕੋਈ ਕੁਆਰੀ ਲੜਕੀ ਇਸ ਮਹੀਨੇ ਵਰਤ ਰੱਖਦੀ ਹੈ ਤਾਂ ਭੋਲੇਨਾਥ ਉਹਨੂੰ ਬਹੁਤ ਸੁੰਦਰ ਵਰ ਪ੍ਰਦਾਨ ਕਰਦੇ ਆ ਜੀ।
16 ਸੋਮਵਾਰ ਵੀ ਸੁਣਨ ਵਿੱਚ ਆਇਆ, 16 ਸੋਮਵਾਰ ਵੀ ਕੁੜੀਆਂ ਵਰਤ ਰੱਖਦੀਆਂ ਵਾ, ਇਹ ਵੀ ਸੁੰਦਰ ਵਰ ਵਾਸਤੇ ਰੱਖਦੀਆਂ ਵਾ?
ਇਹ ਵੀ ਉਹ ਵਰਤ, ਹਾਂਜੀ, ਸੇਮ ਕੰਡੀਸ਼ਨ ਹੈ, ਪਰ ਇਹ ਹੈ ਵੀ ਇਹ ਸਾਵਣ ਦੇ 4 ਸੋਮਵਾਰ ਕਈ ਜਨਮਾਂ ਦੇ ਸੋਮਵਾਰ ਦੇ ਬਰਾਬਰ ਹੁੰਦੇ ਜੀ।
ਅੱਛਾ, 16 ਸੋਮਵਾਰ ਦੇ ਵੀ ਉੱਪਰ।
ਹਾਂਜੀ, ਇਹ ਤਾਂ ਅੰਤ ਹੈ ਜੀ। 4 ਸੋਮਵਾਰ ਜਿਹੜੇ ਹੈ ਜੀ, ਇਹ ਭੋਲੇਨਾਥ ਦੇ ਅਪਾਰ ਹੈ ਜੀ। ਇਹ 'ਚ ਜਿਹੜੀ ਮਰਜ਼ੀ ਚੀਜ਼ ਮੰਗ ਲਓ ਤੁਸੀਂ ਵਰਤ ਰੱਖ ਕੇ, ਮੇਰੇ ਭੋਲੇਨਾਥ ਸਭ ਕੁਝ ਪੂਰਾ ਕਰਦੇ ਆ ਜੀ।
ਤੇ ਜਿਹੜੇ ਲੋਕ ਪੂਰਾ ਇੱਕ ਮਹੀਨਾ ਵਰਤ ਰੱਖਦੇ ਨੇ, ਉਹਨਾਂ ਲਈ?
ਸਾਵਣ ਦਾ ਮਹੀਨਾ ਪੂਰਾ ਜੀ। ਕਈ ਲੋਕਾਂ ਸ਼ਰਧਾ ਹੈਗੀ, ਹੁਣ ਕਈ ਲੋਕ ਮੰਦਰਾਂ ਦੇ ਸ਼ੇਵ ਨਹੀਂ ਕਰਾਉਂਦੇ, ਕਟਿੰਗ ਨਹੀਂ ਕਰਾਉਂਦੇ, ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ। ਉਹਨਾਂ ਨੇ ਜਦੋਂ ਇੱਥੇ ਮਹਾ ਆਰਤੀ ਕਰਨੀ 40 ਦਿਨ ਤੋਂ ਬਾਅਦ, ਉਦੋਂ ਬਲੇਡ ਲਵਾਉਣਾ ਆਪਣੇ ਜੀ।
ਅੱਛਾ ਜੀ।
ਹਾਂਜੀ, ਬਹੁਤ ਦੁਨੀਆ ਇੱਥੇ ਆਉਂਦੀ ਜਿਹੜੇ ਬਾਲਾਂ ਨੂੰ ਹੱਥ ਨਹੀਂ ਲਵਾਉਗੀ। ਹੁਣ ਉਹਨਾਂ ਨੇ 13 ਜੁਲਾਈ ਤੋਂ ਛੱਡਤੀ ਕਟਿੰਗ ਕਰਾਣੀ, ਉਹ ਦਾੜੀਆਂ ਇੰਨੀ ਇੰਨੀ ਹੋ ਜਾਂਦੀ ਹੈ। ਜਦੋਂ 40 ਦਿਨ ਪੂਰੇ ਹੋਣਗੇ, ਵਿਧੀ ਪੂਰਵਕ ਪੂਜਾ ਕਰਾ ਕੇ, ਮਹਾ ਆਰਤੀ ਕਰਾ ਕੇ ਫਿਰ ਬਲੇਡ ਲਵਾਉਣਗੇ ਜੀ। ਔਰ ਸ਼ਰਾਬ, ਮੀਟ, ਮਦਿਰਾ ਸਭ ਛੱਡ ਦਿੰਦੇ ਜੀ।
ਅੱਛਾ, ਇਹ ਵੀ ਇੱਕ ਅਗਰ ਜਿਹਨੇ ਇੱਕ ਮਹੀਨਾ ਵਰਤ ਰੱਖਿਆ ਵਾ ਜਿਹੜਾ ਸਾਵਣ ਦਾ, ਇਹ ਵੀ ਵਿੱਚ ਪ੍ਰਥਾ ਹੈਗੀ ਆ, ਨਾ ਨਾਖੂਨ ਕੱਟਣੇ ਆ, ਨਾ ਸ਼ੇਵ ਕਰਾਉਣੀ ਆ, ਨਾ ਵਾਲ ਕਟਾਣੇ ਆ, ਇਹ ਵੀ ਇੱਕ ਹੁੰਦਾ ਵਾ ਵਿਧੀ ਹੈਗੀ ਆ, ਇਹ ਵੀ ਨਹੀਂ ਕਰ ਸਕਦੇ?
ਨਹੀਂ, ਨਾਖੂਨ ਨੂਖੂਨ ਤਾਂ ਬੰਦਾ ਕੱਟ ਹੀ ਲੈਂਦਾ, ਲੇਕਿਨ ਜੋ ਮੈਂ ਆਪਣੇ ਗੱਦੀ ਤੇ ਬੈਠ ਕੇ ਦੇਖਦਾ, ਕਈ ਹੈ ਲੋਕ ਇੱਥੇ ਜਿਹੜੇ ਨਹੀਂ ਕਰਾਉਂਦੇ ਕਟਿੰਗ ਜੀ।
ਅੱਛਾ ਜੀ।
ਜਿਹੜੇ ਹਾਂਜੀ ਨਹੀਂ ਇਸ ਮਹੀਨੇ 'ਚ ਨਹੀਂ ਲਵਾਉਂਦੇ ਆਪਣੇ ਬਲੇਡ।
ਇਹ ਵਿਧੀ ਦੇ ਵਿੱਚ ਹੈ?
ਇਹ ਲਿਖਿਆ ਹੋਇਆ ਜੀ। ਹੁਣ ਜਿਵੇਂ ਕਾਵੜ ਲੈਣ ਤੁਸੀਂ ਜਾਓਗੇ, ਸ਼ਿਵ ਪੁਰਾਣ 'ਚ ਲਿਖਿਆ ਹੋਇਆ, ਕਾਵੜ ਲੈਣ ਜਾਓਗੇ, ਕਾਵੜੀਏ ਵੀ ਉਹ 40 ਦਿਨ, 12 ਦਿਨ, 14 ਦਿਨ ਜਾਣਗੇ, ਉਹ ਵੀ ਬਲੇਡ ਨਹੀਂ ਲਵਾਉਣਗੇ ਜੀ ਉਹ।
ਬਲੇਡ ਨਹੀਂ ਲਵਾਉਣਗੇ।
ਨਾ ਜੀ ਨਾ ਨਾ। ਉਹ ਇੱਥੇ ਆ ਕੇ ਜਲ ਚੜਾਉਣਗੇ ਕਾਵੜ, ਉਹ ਕਾਵੜ ਲਿਆਉਣਗੇ ਤੇ ਮੈਂ ਉਹਨਾਂ ਦਾ ਜਾ ਕੇ ਜਲ ਚੜਾਊਂਗਾ। ਫਿਰ ਉਸ ਤੋਂ ਬਾਅਦ ਜਾ ਕੇ ਅਗਲੇ ਦਿਨ ਆਪਣਾ ਸਾਬਣ ਲਗਾਉਣਗੇ, ਉਹ ਤਾਂ ਸਾਬਣ ਵੀ ਨਹੀਂ ਲਗਾਉਂਦੇ ਜੀ।
ਅੱਛਾ ਜੀ।
ਇਹ ਨਿਯਮ ਹੈ ਜੀ, ਇਹ ਸ਼ੁਰੂ ਤੋਂ ਨਿਯਮ ਬਣੇ ਹੋਏ ਜੀ ਇਹ।
ਨਿਯਮ ਹੈਗੇ ਆ। ਅੱਛਾ, ਜਿਨ੍ਹਾਂ ਨੇ ਵਰਤ ਰੱਖਿਆ ਉਹ ਬਿਨਾਂ ਸਾਬਣ ਤੋਂ ਨਾ, ਜਿਹੜੇ ਕਾਬਲ ਲੈਣ ਜਾਂਦੇ
ਨਹੀਂ ਨਹੀਂ, ਜਿਹੜੇ ਕਾਵੜ ਲੈਣ ਜਾਂਦੇ ਜੀ। ਬਾਕੀ ਜਿਹਨੇ ਵਰਤ ਰੱਖਿਆ ਉਹ ਤਾਂ ਨਹਾ ਧੋ ਕੇ ਆ ਸਕਦੇ ਜੀ, ਕੋਈ ਦਿੱਕਤ ਨਹੀਂ।
ਨਹਾ ਧੋ ਕੇ ਆ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਕੋਈ ਪਰਹੇਜ਼ ਦੱਸ ਦਿਓ ਸਾਨੂੰ, ਪਰਹੇਜ਼ ਕਿਸ ਚੀਜ਼ ਦਾ ਕਰਨਾ ਚਾਹੀਦਾ ਵਾ?
ਬਸ ਪਰਹੇਜ਼ ਇਹੀ ਹੈ ਜੀ, ਮਾਸ ਤੇ ਮਦਿਰਾ ਦਾ ਪਰਹੇਜ਼ ਰੱਖੋ ਜੀ ਸਾਵਣ ਦੇ ਮਹੀਨੇ ਦੇ ਵਿੱਚ, ਕਿਉਂਕਿ ਸਾਵਣ ਦਾ ਮਹੀਨਾ ਬਹੁਤ ਪਵਿੱਤਰ ਮਹੀਨਾ ਮੰਨਿਆ ਗਿਆ ਜੀ। ਤਾਂ ਮੇਰੇ ਸਾਰੇ ਸ਼ਿਵ ਭਗਤਾਂ ਨੂੰ ਹੱਥ ਜੋੜ ਕੇ ਇਹੀ ਪ੍ਰਾਰਥਨਾ ਹੈ ਵੀ ਸ਼ਰਾਬ, ਮੀਟ ਜੋ ਵੀ ਚੀਜ਼ਾਂ ਹੈਗੀਆਂ, ਇਹਦਾ ਉਪਯੋਗ ਨਾ ਕੀਤਾ ਜਾਵੇ, ਕਿਉਂਕਿ
ਜਿਹੜਾ ਗ੍ਰਸਤ ਬੰਦਾ ਵਾ, ਉਹਦੇ ਲਈ ਪਰਹੇਜ਼ ਦੱਸੋ।
ਉਹ ਕੋਈ ਦਿੱਕਤ ਨਹੀਂ ਜੀ, ਉਹ ਕੋਈ ਨਹੀਂ ਹੁੰਦੀ, ਲੇਕਿਨ ਆਪਣੇ ਮਨ ਦੀ ਸ਼ਰਧਾ ਤੁਹਾਡੀ ਜੀ, ਤੁਹਾਡਾ ਆਪਣਾ ਮਨ ਹੈ। ਕਈ ਲੋਕ ਮੰਦਰ ਸਾਡੇ ਆਉਂਦੇ ਆ, ਉਹ 40 ਦਿਨ ਜ਼ਮੀਨ 'ਤੇ ਸੌਂਦੇ ਆ ਜੀ ਜਦ ਤੱਕ ਸਾਵਣ ਹੈ ਜੀ। ਤਾਂ ਇਹ ਤਾਂ ਤੁਹਾਡੇ ਆਪਣੇ 'ਤੇ ਡਿਪੈਂਡ ਕਰਦਾ ਜੀ, ਤੁਸੀਂ ਕਿੰਨੀ ਸੁੱਚਤਾ ਵਰਤ ਸਕਦੇ ਹੋ ਜੀ।
ਓਕੇ, ਵੈਸੇ ਕੋਈ ਦਿੱਕਤ ਨਹੀਂ ਹੈ ਗ੍ਰਸਤ ਜੀਵਨ ਵਿੱਚ।
ਨਹੀਂ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਇੱਦਾਂ ਦੀ ਕੋਈ ਚੀਜ਼ ਨਹੀਂ ਹੈ ਕਿਤੇ।
ਠੀਕ ਹੈ ਜੀ। ਤੇ ਅੰਤ ਵਿੱਚ ਆਪਣੇ ਜਿਹੜੇ ਭਗਤ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਾਰੇ ਸ਼ਿਵ ਭਗਤਾਂ ਨੂੰ ਇਹੀ ਪ੍ਰਾਰਥਨਾ ਬੇਨਤੀ ਹੱਥ ਜੋੜ ਕੇ ਕਰਨਾ ਚਾਹੁੰਦਾ ਵੀ ਆਪਣੇ ਨਜ਼ਦੀਕ ਕੋਈ ਸ਼ਿਵਾਲਾ ਹੋਵੇ ਜਾਂ ਸਾਡੇ ਪ੍ਰਾਚੀਨ ਮੰਦਰ ਸ਼ੰਗਲਾ ਵਾਲਾ ਸ਼ਿਵਾਲਾ ਆਉਣ, ਮੇਰੇ ਭੋਲੇਨਾਥ ਦੇ ਚਾਹੇ ਇੱਕ ਬੂੰਦ ਚੜ੍ਹਾਉਣ, ਇੱਕ ਬੇਲ ਪੱਤਰ ਚੜ੍ਹਾਉਣ, ਮਹਾਦੇਵ ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ, ਉਹਨਾਂ ਨੂੰ ਤੰਦਰੁਸਤੀ ਬਖਸ਼ਣਗੇ ਅਤੇ ਉਹਨਾਂ ਦੇ ਘਰੇ ਲਕਸ਼ਮੀ ਵਿਰਾਜਮਾਨ ਰਹੇਗੀ। ਜੈ ਭੋਲੇਨਾਥ, ਹਰ ਹਰ ਮਹਾਦੇਵ ਕੀ ਜੈ ਹੋ।
ਇਹ ਸਨ ਸਾਡੇ ਨਾਲ ਸ਼ਕਲਾ ਸ਼ਿਵਾਲੇ ਤੋਂ ਮਹੰਤ ਜੀ, ਉਹ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਸਾਨੂੰ ਦੱਸਿਆ ਹੈ, ਦਰਸ਼ਕ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਵਿਧੀ ਅਨੁਸਾਰ ਜਿਹੜਾ ਸਾਵਣ ਦਾ ਮਹੀਨਾ, ਜਿਹਨੇ ਵਰਤ ਰੱਖਿਆ ਵਾ, ਕਿ ਵਿਧੀ ਸਾਰੀ ਦੱਸੀ ਹੈ ਵੀ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਸਾਵਣ ਦਾ ਮਹੀਨਾ, ਕਿਸ ਤਰ੍ਹਾਂ ਵਰਤ ਰੱਖਣਾ ਚਾਹੀਦਾ, ਕਿਸ ਤਰ੍ਹਾਂ ਪੂਜਾ ਕਰਨੀ ਚਾਹੀਦੀ ਹੈ, ਫਲਾਹਾਰੀ ਵਰਤ ਵਿੱਚ ਕਿਸ ਤਰ੍ਹਾਂ ਖਾਣਾ ਚਾਹੀਦਾ ਵਾ, ਜਿਹੜੇ ਅਨਾਜ ਵਾਲਾ ਵਰਤ ਆ ਉਹਦੇ ਵਿੱਚ ਕਿਸ ਤਰ੍ਹਾਂ ਖਾਣਾ ਚਾਹੀਦਾ ਵਾ, ਸਾਰਾ ਕੁਝ ਮਹੰਤ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ। ਇਸੇ ਤਰ੍ਹਾਂ ਦੀ ਤੁਹਾਨੂੰ ਅਪਡੇਟ ਹੋਰ ਵੀ ਦਿੰਦੇ ਰਵਾਂਗੇ। ਵੇਖਦੇ ਰਹੋ SMZ news channel. Cameraman Balwinder ਬਾਬ ਦੇ ਨਾਲ ਰਮਨ ਔਲਖ।